ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਇੱਕ ਅਜਿਹੀ ਰੈਸਪੀ ਜਿਸ ਨੂੰ ਤੁਸੀਂ ਬਣਾ ਕੇ ਪੂਰੇ ਸਾਲ ਦੇ ਲਈ ਸਟੋਰ ਕਰਕੇ ਰੱਖ ਸਕਦੇ ਹੋ ਤੇ ਜਦੋਂ ਮਨ ਕਰੇ ਇੰਜੋਏ ਕਰ ਸਕਦੇ ਹੋ। ਇਸ ਦੇ ਲਈ ਅਸੀਂ ਲਵਾਂਗੇ ਜੀ ਮੈਦਾ, ਤੇ ਸਾਰੀਆਂ ਚੀਜ਼ਾਂ ਅਸੀਂ ਮੈਜ਼ਰ ਕਰਕੇ ਲਵਾਂਗੇ। ਮੈਂ ਇੱਥੇ ਲੈ ਰਹੀ ਹਾਂ ਦੋ ਕੱਪ ਦੇ ਕਰੀਬ ਮੈਦਾ। ਤੁਸੀਂ ਮੈਦੇ ਦੀ ਜਗ੍ਹਾ ਤੇ ਆਟੇ ਦੀ ਵਰਤੋਂ ਵੀ ਕਰ ਸਕਦੇ ਹੋ। ਤੇ ਫਿਰ ਆਪਾਂ ਇਹਨੂੰ ਨਾ ਛਾਣ ਲਵਾਂਗੇ ਤਾਂ ਕਿ ਇਹਦੇ ਵਿੱਚ ਕੋਈ ਵੀ ਗੰਦਗੀ ਵਗੈਰਾ ਉਹ ਬਾਹਰ ਨਿਕਲ ਜਾਵੇ। ਉਸ ਦੇ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਅਜਵਾਇਣ। ਇੱਕ ਚਮਚ ਅਜਵਾਇਣ ਦਾ ਹੱਥ ਤੇ ਲੈ ਕੇ ਤੇ ਇਸ ਤਰ੍ਹਾਂ ਇਹਨੂੰ ਮਸਲ ਕੇ ਫਿਰ ਆਪਾਂ ਇਹਦੇ ਵਿੱਚ ਪਾ ਦਿਆਂਗੇ। ਇਹਦੇ ਨਾਲ ਅਜਵਾਇਣ ਦਾ ਟੇਸਟ ਵੀ ਵਧੀਆ ਆਉਂਦਾ ਹੈ ਤੇ ਸਾਡੇ ਪੇਟ ਦੇ ਲਈ ਵੀ ਚੰਗੀ ਹੁੰਦੀ ਆ। ਤੇ ਉਸ ਦੇ ਬਾਅਦ ਇੱਕ ਚਮਚਾ ਹੀ ਆਪਾਂ ਇਹਦੇ ਚ ਲੂਣ ਦਾ ਐਡ ਕਰਾਂਗੇ। ਸਾਰੀਆਂ ਚੀਜ਼ਾਂ ਤੁਸੀਂ ਆਪਣੇ ਅਕੋਰਡਿੰਗਲੀ ਰੱਖ ਸਕਦੇ ਹੋ। ਪੰਜ ਤੋਂ ਛੇ ਚਮਚ ਆਪਾਂ ਇਹਦੇ ਵਿੱਚ ਦੇਸੀ ਘਿਓ ਦੇ ਪਾਵਾਂਗੇ। ਤੇ ਵੈਸੇ ਤੁਸੀਂ ਇਉਂ ਕਰਿਓ ਕਿ ਪਹਿਲਾਂ ਤੁਸੀਂ ਥੋੜਾ ਚਾਰ ਚਮਚ ਦੇ ਕਰੀਬ ਦੇਸੀ ਘਿਓ ਪਾਇਓ, ਫਿਰ ਤੁਹਾਨੂੰ ਜਿੱਦਾਂ ਬਾਈਂਡਿੰਗ ਆ ਜਾਵੇ ਮੈਦੇ ਦੇ ਵਿੱਚ ਤਾਂ ਠੀਕ ਹੈ, ਜੇ ਨਾ ਆਵੇ ਤਾਂ ਤੁਸੀਂ ਹੋਰ ਇੱਕ ਚਮਚ ਪਾ ਲਿਓ। ਤੇ ਮੈਨੂੰ ਤਕਰੀਬਨ ਛੇ ਚਮਚ ਇਹਦੇ ਵਿੱਚ ਮੈਦੇ 'ਚ ਲੱਗ ਗਏ। ਫਿਰ ਇਸ ਤਰ੍ਹਾਂ ਦੋਨੇ ਹੱਥਾਂ ਦੇ ਨਾਲ ਇਹਨਾਂ ਨੂੰ ਮਸਲ ਮਸਲ ਕੇ ਨਾ ਇਹਦੇ 'ਚ ਚੰਗੀ ਤਰ੍ਹਾਂ ਮੋਇਨ ਲਗਾ ਦੇਣਾ ਵਾ। ਇਸ ਤਰ੍ਹਾਂ ਇਹਦੀ ਬਾਈਂਡਿੰਗ ਹੋਣੀ ਚਾਹੀਦੀ ਹੈ ਮੈਦੇ ਦੀ। ਜਦੋਂ ਬਾਈਂਡਿੰਗ ਹੋ ਜਾਵੇ, ਸਮਝ ਲਓ ਮੋਇਨ ਜਿਹੜਾ ਉਹ ਲੱਗ ਗਿਆ। ਤਾਂ ਹੁਣ ਆਪਾਂ ਆਟੇ ਨੂੰ, ਮੈਦੇ ਨੂੰ ਗੁੰਨ ਲਵਾਂਗੇ, ਸੌਰੀ। ਤੇ ਇਹਨੂੰ ਗੁੰਨਣ ਦੇ ਲਈ ਨਾ ਅੱਧਾ ਕੱਪ ਪਾਣੀ ਦਾ ਲਿਆ ਵਾ, ਦੋ ਕੱਪ ਮੈਦੇ ਦੇ ਲਏ ਸੀ ਤਾਂ ਅੱਧਾ ਕੱਪ ਪਾਣੀ ਦਾ ਯੂਜ਼ ਕਰਕੇ ਆਪਾਂ ਗੁੰਨਾਂਗੇ। ਜਿੰਨਾ ਤੁਸੀਂ ਇਹਨੂੰ ਸਖਤ ਗੁੰਨੋਗੇ, ਤੁਹਾਡੀ ਮਟਰੀ ਜਿਹੜੀ ਆ ਓਨੀ ਹੀ ਕ੍ਰਿਸਪੀ, ਕਰਾਰੀ, ਖਸਤਾ ਬਣੇਗੀ। ਤੇ ਇਹਨੂੰ ਨਾ ਬਹੁਤ ਚੰਗੀ ਤਰ੍ਹਾਂ ਤੁਹਾਨੂੰ ਮਸਲ ਮਸਲ ਕੇ ਗੁੰਨਣਾ ਪੈਣਾ, ਸੌਫਟ ਕਰਨਾ ਪੈਣਾ। ਮੈਂ ਤਕਰੀਬਨ ਪੰਦਰਾਂ ਮਿੰਟ ਇਹਨੂੰ ਚੰਗੀ ਤਰ੍ਹਾਂ ਗੁੰਨਿਆ, ਉਸ ਦੇ ਬਾਅਦ ਥੋੜਾ ਸੌਫਟ ਹੋ ਗਿਆ ਤੇ ਫਿਰ ਆਪਾਂ ਇਹਨੂੰ ਰੈਸਟ ਤੇ ਰੱਖ ਦਿਆਂਗੇ ਅੱਧੇ ਘੰਟੇ ਲਈ। ਇਸ ਤਰ੍ਹਾਂ ਕਿਸੇ ਡੱਬੇ 'ਚ ਏਅਰ ਟਾਈਟ 'ਚ ਪਾ ਕੇ ਰੱਖ ਦਿਓ ਜਾਂ ਇਦਾਂ ਹੀ ਰੱਖ ਦਿਓ। ਤਾਂ ਇਹਦੇ ਬਾਅਦ ਨਾ ਇਹ ਥੋੜਾ ਜਿਹਾ ਸੌਫਟ ਹੋ ਗਿਆ ਜਦੋਂ ਇਹਨੂੰ ਰੱਖਿਆ, ਪਰ ਇਹ ਇੰਨਾ ਵੀ ਸੌਫਟ ਨਹੀਂ ਹੋਇਆਗਾ। ਇਹਨੂੰ ਫਿਰ ਤੋਂ ਚੰਗੀ ਤਰ੍ਹਾਂ ਹੁਣ ਮਸਲ ਲਵਾਂਗੇ ਤਾਂ ਕਿ ਇਹਦੇ ਵਿੱਚ ਕਿਸੇ ਤਰ੍ਹਾਂ ਦੇ ਕਰੈਕਸ ਨਾ ਹੋਣ ਜਾਂ ਕਿ ਕੋਈ ਲੇਅਰ ਜਿਹੜੀ ਆ ਉਹ ਡਰਾਈ ਨਾ ਹੋਵੇ। ਜੇ ਤੁਹਾਨੂੰ ਥੋੜਾ ਜਿਹਾ ਔਖਾ ਲੱਗੇ ਨਾ ਮੇਰੀ ਤਰ੍ਹਾਂ ਇਹਨੂੰ ਗੁੰਨਣਾ, ਤਾਂ ਇਸ ਤਰ੍ਹਾਂ ਇਹਦਾ ਛੋਟਾ ਜਿਹਾ ਪਾਰਟ ਲੈ ਕੇ ਇੰਨੇ ਕੁ ਹਿੱਸੇ ਨੂੰ ਪਹਿਲਾਂ ਚੰਗੀ ਤਰ੍ਹਾਂ ਗੁੰਨ ਲਵੋ, ਫਿਰ ਇਹਦਾ ਪੇੜਾ ਬਣਾ ਲਓ ਤੇ ਫਿਰ ਇਹਦੀ ਰੋਟੀ ਵੇਲ ਲਓ। ਪਹਿਲਾਂ ਇਸ ਤਰ੍ਹਾਂ ਇਹਨੂੰ ਫਲੈਟ ਕਰ ਲਵਾਂਗੇ ਆਪਾਂ ਹੱਥ ਦੇ ਨਾਲ ਹੀ ਤੇ ਫਿਰ ਆਪਾਂ ਇਹਨੂੰ ਵੇਲ ਲਵਾਂਗੇ, ਕਿਉਂਕਿ ਇਹ ਮੈਦਾ ਹੈ ਤਾਂ ਇਹਨੂੰ ਵੇਲਣਾ ਤਾਂ ਥੋੜਾ ਸੌਖਾ ਹੀ ਆ। ਇਹਦੇ 'ਚ ਤੁਸੀਂ ਕੋਈ ਸੁੱਕਾ ਆਟਾ ਨਹੀਂ ਲਗਾਉਣਾਗਾ, ਬਸ ਥੋੜਾ ਜਿਹਾ ਨਾ ਪ੍ਰੈਸ਼ਰ ਦੇ ਕੇ ਵੇਲਣਾ ਪੈਂਦਾ ਵਾ, ਕਿਉਂਕਿ ਇਹ ਆਟਾ ਜਿਹੜਾ ਹੈ ਉਹ ਸਖਤ ਲਗਾਇਆ ਆਪਾਂ। ਤੇ ਉਸ ਦੇ ਬਾਅਦ ਇਹਨੂੰ ਪਤਲਾ ਕਿੰਨਾ ਰੱਖੋਗੇ, ਓਨੀ ਹੀ ਤੁਹਾਡੀ ਮਟਰੀ ਜਿਹੜੀ ਆ ਉਹ ਵਧੀਆ ਬਣੇਗੀ। ਜਿਸ ਤਰ੍ਹਾਂ ਨਾ ਅਸੀਂ ਸਮੋਸੇ ਦੇ ਵਾਸਤੇ ਇੱਕ ਪਤਲੀ ਲੇਅਰ ਤਿਆਰ ਕਰਦੇ ਹਾਂ, ਸੇਮ ਉਸੇ ਤਰ੍ਹਾਂ ਤੁਸੀਂ ਇਹਨੂੰ ਪਤਲਾ ਰੱਖ ਕੇ ਵੇਲਣਾ ਵਾ। ਜੇਕਰ ਤੁਸੀਂ ਮੋਟਾ ਰੱਖੋਗੇ ਨਾ ਤਾਂ ਤੁਹਾਡੀ ਜਿਹੜੀ ਮਟਰੀ ਆ ਉਹ ਥੋੜੀ ਜਿਹੀ ਉਹਦੇ 'ਚ ਫੁਲਾਵਟ ਨਹੀਂ ਆਏਗੀ, ਉਹ 'ਚ ਜਿਹੜੇ ਫੁੱਲੇ ਜਿਹੇ ਹੁੰਦੇ ਆ ਨਾ, ਉੱਦਾਂ ਨਹੀਂ ਹੋਣਗੇ, ਬਬਲਸ ਨਹੀਂ ਆਉਣਗੇ। ਤਾਂ ਇਸ ਤਰ੍ਹਾਂ ਆਪਾਂ ਇਹਨੂੰ ਫਿਰ ਕਟਿੰਗ ਕਰ ਲਵਾਂਗੇ ਵੇਲ ਕੇ, ਤੇ ਇਸੇ ਤਰ੍ਹਾਂ ਹੀ ਤੁਸੀਂ ਇਕੱਠੀ ਕਰ ਦਿਓ, ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈਗੀ ਗੀ। ਤੇ ਇਕੱਠੀ ਕਰਕੇ ਨਾ ਇਹਨੂੰ ਆਪਾਂ ਇੱਕ ਥਾਲ ਦੇ ਵਿੱਚ ਰੱਖ ਲਵਾਂਗੇ। ਇੱਕ ਕੱਟ ਲੱਗਿਆ ਹੋਣਾ ਜ਼ਰੂਰੀ ਹੈ। ਫਰਾਈ ਹੁੰਦੇ ਸਮੇਂ ਆਪਣੇ ਆਪ ਅਲੱਗ-ਅਲੱਗ ਹੋ ਜਾਂਦੀਆਂ। ਜਿਵੇਂ ਤੇਲ ਗਰਮ ਹੋ ਗਿਆ ਤਾਂ ਆਪਾਂ ਹੱਥ ਦੇ ਨਾਲ ਥੋੜ੍ਹਾ ਜਿਹਾ ਪੋਰਸ਼ਨ ਚੱਕ ਕੇ ਤੇ ਇੱਦਾਂ ਹੀ ਪਾ ਦਿਆਂਗੇ, ਆਪਣੇ ਆਪ ਇਹ ਅਲੱਗ-ਅਲੱਗ ਹੋ ਜਾਂਦੀਆਂ। ਤੇ ਤੁਸੀਂ ਦੇਖੋ ਕਿਵੇਂ ਇਹ ਫੁੱਲ ਰਹੀਆਂ ਨਾ, ਜਿਹੜੇ ਇਹਨਾਂ ਦੇ ਵਿੱਚ ਬਬਲਸ ਬਣ ਰਹੇ ਆ, ਫੁੱਲ ਰਹੀਆਂ ਵਾ। ਜੇ ਤੁਸੀਂ ਇਹਨੂੰ ਮੋਟਾ ਰੱਖੋਗੇ ਤਾਂ ਇਹ ਬਬਲਸ ਨਹੀਂ ਬਣਨਗੇ। ਇਹ ਬਣ ਤਾਂ ਜਾਊਗੀ ਮਟਰੀ ਤੁਹਾਡੀ, ਪਰ ਇਸ ਤਰ੍ਹਾਂ ਜਿਸ ਤਰ੍ਹਾਂ ਮਾਰਕੀਟ ਵਾਲੀ ਹੁੰਦੀ ਹੈ ਨਾ, ਉਸ ਤਰ੍ਹਾਂ ਦੀ ਨਹੀਂ ਬਣੇਗੀ। ਤੇ ਫਿਰ ਇਹਨੂੰ ਇੱਕ ਵਧੀਆ ਜਿਹਾ ਕਲਰ ਆਉਣ ਤੱਕ ਦੋ ਤਿੰਨ ਮਿੰਟ ਲੱਗ ਗਏ ਆ ਤੇ ਫਰਾਈ ਕਰ ਲਿਆ। ਦੇਖੋ ਕਿੰਨਾ ਵਧੀਆ ਕਲਰ ਆਇਆ ਹੈ ਤੇ ਕਿੰਨੀ ਵਧੀਆ ਮਟਰੀ ਸਾਡੀ ਬਣ ਕੇ ਰੈਡੀ ਹੋਈ ਹੈ। ਤੇ ਫਿਰ ਇਹਨੂੰ ਠੰਡੇ ਹੋਣ ਦੇ ਬਾਅਦ ਤੁਸੀਂ ਕਿਸੇ ਏਅਰ ਟਾਈਟ ਕੰਟੇਨਰ ਦੇ ਵਿੱਚ ਭਰ ਕੇ ਰੱਖ ਸਕਦੇ ਹੋ। ਬਿਲਕੁਲ ਪੂਰਾ ਸਾਲ ਤੁਸੀਂ ਇਹਨੂੰ ਇੰਜੋਏ ਕਰ ਸਕਦੇ ਹੋ। ਬੱਚਿਆਂ ਨੂੰ ਤਾਂ ਇਹ ਖੂਬ ਪਸੰਦ ਆਉਂਦੀ ਹੈ। ਇਸ ਤਰ੍ਹਾਂ ਤੁਸੀਂ ਮਾਰਕੀਟ ਵਾਲੀ ਮਟਰੀ ਨਾ ਘਰ ਦੇ ਵਿੱਚ ਹੀ ਬਣਾ ਕੇ ਰੱਖ ਸਕਦੇ ਹੋ। ਉਮੀਦ ਕਰਦੀ ਹਾਂ ਜੀ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਬਿਲਕੁਲ ਨਾ ਭੁੱਲਣਾ ਤੇ ਰੈਸਪੀ ਜ਼ਰੂਰ ਟਰਾਈ ਕਰਨਾ ਤੇ ਮੈਨੂੰ ਕਮੈਂਟ ਕਰਕੇ ਦੱਸਣਾ ਕਿ ਤੁਹਾਨੂੰ ਕਿਵੇਂ ਦੀ ਲੱਗੀ। ਬਹੁਤ ਬਹੁਤ ਧੰਨਵਾਦ।